14 ਦਸੰਬਰ ਨੂੰ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਹੋ ਰਹੀਆਂ ਚੋਣਾਂ ਦੇ ਚੱਲਦਿਆਂ ਵਿਧਾਨ ਸਭਾ ਹਲਕਾ ਫਿਲੌਰ ਵਿਖੇ ਕਾਂਗਰਸ ਪਾਰਟੀ ਵੱਲੋਂ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਹਨ। ਗੁਰਾਇਆ ਵਿਖੇ ਅੱਜ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਦੇ ਸੁਪੁੱਤਰ ਨਵਜੀਤ ਸਿੰਘ ਵੱਲੋਂ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੇ ਉਮੀਦਵਾਰਾਂ ਅਤੇ ਕਾਂਗਰਸ ਵਰਕਰਾਂ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਉਨ੍ਹਾਂ ਸਮੂਹ ਵਰਕਰਾਂ ਨੂੰ ਕਾਂਗਰਸੀ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਨੂੰ ਤੇਜ਼ ਕਰਨ ਅਤੇ ਵੋਟਰਾਂ ਤੱਕ ਪਹੁੰਚ ਕਰਨ ਦੀ ਡਿਊਟੀ ਲਗਾਈ। ਇਸ ਮੌਕੇ ਨਵਜੀਤ ਸਿੰਘ ਨੇ ਕਿਹਾ, ਲੋਕ ਸੂਬਾ ਸਰਕਾਰ ਤੋਂ ਅੱਕ ਚੁੱਕੇ ਹਨ ਅਤੇ 2027 ਵਿੱਚ ਕਾਂਗਰਸ ਦੀ ਸਰਕਾਰ ਸੂਬੇ ਵਿੱਚ ਬਣੇਗੀ। ਇਸ ਲਈ ਪੰਜਾਬ ਦੀ ਸਮਝਦਾਰ ਜਨਤਾ ਕਾਂਗਰਸ ਦੇ ਉਮੀਦਵਾਰਾਂ ਦੇ ਹੱਕ ਵਿੱਚ ਫਤਵਾ ਦੇਣਗੇ, ਤਾਂ ਜੋ ਅਗਲੀ ਸਰਕਾਰ ਵਿੱਚ ਉਨ੍ਹਾਂ ਦੇ ਨੁਮਾਇੰਦੇ ਪਿੰਡਾਂ ਦੇ ਵਿਕਾਸ ਕਰਵਾ ਸਕਣ।
ਅੱਜ ਦੀ ਜਿਹੜੀ ਮੀਟਿੰਗ ਸੀਗੀ, ਇਹ ਜਿੰਨੇ ਵੀ ਕੈਂਡੀਡੇਟ ਸਾਡੇ ਕਾਂਗਰਸ ਦੇ ਹੈ, ਉਹਨਾਂ ਨੂੰ ਸਾਰਿਆਂ ਨੂੰ ਸੱਦਿਆ ਸੀ ਤੇ ਜਿੰਨੇ ਵੀ ਵਰਕਰ ਸਾਡੇ ਪਿੰਡਾਂ ਦੇ ਵਿੱਚ ਕੰਮ ਕਰਦੇ ਹੈ, ਤਾਂ ਕਿ ਸਾਰੇ ਇੱਕ ਦੂਜੇ ਨਾਲ ਤਾਲਮੇਲ ਬਣਾ ਕੇ ਆਪਣੇ ਪਿੰਡਾਂ ਦੇ ਵਿੱਚ ਕੰਮ ਕਰਨ ਤੇ ਜਿੰਨੇ ਵੀ ਜ਼ਿਲ੍ਹਾ ਪਰਿਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ ਆਪਣੇ ਕੈਂਡੀਡੇਟ ਖੜ੍ਹੇ ਹੈ, ਉਹਨਾਂ ਨੂੰ ਉਹ ਵੱਧ ਤੋਂ ਵੱਧ ਵੋਟਾਂ ਨਾਲ ਆਪਣੇ ਪਿੰਡਾਂ ਤੋਂ ਜਿਤਾ ਕੇ ਭੇਜਣ।
ਚੰਨੀ ਸਾਹਿਬ ਦਾ ਵੀ ਦੌਰਾ ਹੋਊਗਾ?
ਹਾਂਜੀ, 10 ਤਰੀਕ ਨੂੰ ਸਰਦਾਰ ਚਰਨਜੀਤ ਸਿੰਘ ਚੰਨੀ ਆਣਗੇ ਫਿਲੌਰ।
ਮੀਟਿੰਗਾਂ ਲੈਣਗੇ ਉਹ?
ਉਹ ਜਿੱਦਾਂ ਦਾ ਸਾਡਾ ਸ਼ਡਿਊਲ ਬਣੂਗਾ, ਜਿੱਦਾਂ ਜਿੱਦਾਂ ਜਿਹਨੇ ਮੀਟਿੰਗ ਮੰਗੀ, ਉਹ ਉਹਦੇ ਹਿਸਾਬ ਨਾਲ ਅਸੀਂ ਸ਼ਡਿਊਲ ਬਣਾ ਕੇ ਦੇਵਾਂਗੇ।
ਕੀ ਲੱਗਦਾ ਇਲੈਕਸ਼ਨ ਦੇ ਵਿੱਚ ਜਿਹੜਾ ਰਿਜ਼ਲਟ ਆ, ਕਿਸ ਤਰ੍ਹਾਂ ਦਾ?
ਦੇਖੋ, ਜਿੱਦਾਂ ਦੇ ਥੱਲੋਂ ਗਰਾਊਂਡ ਤੋਂ ਰਿਪੋਰਟ ਹੈ, ਉਹ ਇਹ ਹੈ ਵੀ ਸਾਰਾ ਜਿਹੜਾ ਬੰਦੇ ਆ ਉਹ ਕਾਂਗਰਸ ਪਾਰਟੀ ਵੱਲ ਦੇਖ ਰਹੇ ਆ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਹੈ, ਹਰ ਕਿਸੇ ਨੂੰ ਪਤਾ ਹੈ ਵੀ ਕਾਂਗਰਸ ਪਾਰਟੀ ਦਾ ਭਵਿੱਖ ਹੈ ਜਿਹੜਾ ਉਜਵਲ ਦਿਖ ਰਿਹਾ ਹੈ। ਤਾਂ ਜਿਹੜੇ ਇਹਨਾਂ ਦੇ ਵਿੱਚ ਸਾਲ ਰਹਿ ਗਿਆ ਅੱਗੇ, ਜਿਹੜੇ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਬਣਨਗੇ, ਉਹ 4 ਸਾਲ ਉਸ ਪਾਰਟੀ ਦੇ ਨਾਲ ਬਣਨਗੇ ਜਿਹੜੇ ਅਗਲੇ ਪਾਰਟੀ ਦੀ ਸਰਕਾਰ 'ਚ ਕਾਬਜ ਹੋ ਰਹੀ ਹੈ। ਸੋ ਸਾਰੇ ਲੋਕ ਇਹ ਦੇਖਦੇ ਹੋਏ ਵੀ ਕਾਂਗਰਸ ਪਾਰਟੀ ਦਾ ਅਗਲਾ ਜਿਹੜਾ ਭਵਿੱਖ ਹੈ ਵੀ ਉਜਵਲ ਹੈ, ਤਾਂ ਉਹ ਸਾਰੇ ਕਾਂਗਰਸ ਪਾਰਟੀ ਨਾਲ ਚੱਲਣਾ ਚਾਹੁੰਦੇ। ਪਰ ਇਹ ਸਰਕਾਰ ਹੈ, ਧੱਕੇ ਤੇ ਉਤਰੀ ਹੋਈ ਹੈ, ਤਾਂ ਕੋਸ਼ਿਸ਼ ਕਰ ਰਹੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਇਹ ਜ਼ਿਲ੍ਹਾ ਪਰਿਸ਼ਦ ਜਿੱਤ ਲਈਏ। ਜਿੱਦਾਂ ਤੁਸੀਂ ਦੇਖਿਆ, ਕਾਗਜ਼ ਖੋਹਣ ਵਾਲੀ ਅਸੀਂ ਪਹਿਲੀ ਵਾਰੀ ਰੀਤ ਦੇਖੀ ਵੀ ਕਾਗਜ਼ ਖੋਹ ਕੇ ਲੋਕ ਭੱਜ ਰਹੇ, ਇਹ ਅੱਜ ਤੱਕ ਨਹੀਂ ਹੋਇਆ ਸੀਗਾ। ਇਹ ਨਵੇਂ ਹੀ ਇਹਨਾਂ ਨੇ ਬਦਲਾਵ ਲੈ ਕੇ ਆਂਦਾ ਹੋਇਆ ਵੀ ਕੈਂਡੀਡੇਟਾਂ ਨੂੰ ਲੜਨ ਨਹੀਂ ਦੇਣਾ ਤੇ ਆਪ ਇੱਦਾਂ ਹੀ ਜਿਤਾਉਣ ਦੀ ਕੋਸ਼ਿਸ਼ ਕਰਦੇ ਲੱਗੇ ਹੋਏ।
ਕੀ ਲੱਗਦਾ ਕਾਂਗਰਸ ਪਾਰਟੀ ਫਿਲੌਰ ਹਲਕੇ 'ਚ ਇਕਜੁੱਟ ਹੈ?
ਕਾਂਗਰਸ ਪਾਰਟੀ ਸਾਰੇ ਕਿਤੇ ਹੀ ਇਕਜੁੱਟ ਆ ਤੇ ਸਾਰੇ ਇਕੱਠੇ ਹੋ ਕੇ ਲੜ ਰਹੇ ਆ।
ਚੰਨੀ ਸਾਹਿਬ ਤੇ ਵਿਕਰਮ ਚੌਧਰੀ ਦੀ ਇਕੱਠੀ ਮੀਟਿੰਗ ਹੋਊਗੀ?
ਇਹ ਉਸ ਦਿਨ ਪਤਾ ਲੱਗ ਜਾਊਗਾ ਵੀ ਅਸੀਂ ਤਾਂ ਦੇਖੋ ਕਾਂਗਰਸ ਪਾਰਟੀ ਦੀ ਮੀਟਿੰਗ 'ਚ ਆਉਣਾ ਹੈ ਸਰ, ਉਹ ਆਪਣਾ ਕਰਦੇ ਆ, ਸਾਰਿਆਂ ਨੂੰ ਇੱਕ ਥਾਂ ਤੇ ਇਕੱਠਾ ਕਰਕੇ ਥੋੜ੍ਹੀ ਇਲੈਕਸ਼ਨ ਉਹ ਕਰ ਲੈਣਾ ਅਲੱਗ-ਅਲੱਗ, ਜਿਹਨੇ ਆਪਣਾ ਕੰਮ ਜਿੱਥੇ ਕਰਨਾ, ਐਮਐਲਏ ਨੇ ਆਪਣਾ ਕੰਮ ਕਰਨਾ ਤੇ ਐਮਪੀ ਨੇ ਆਪਣਾ ਕੰਮ ਕਰਨਾ। ਸੋ ਇਹ ਤਾਂ
ਚੰਨੀ ਸਾਹਿਬ ਤੇ ਉਹਨਾਂ ਦੀ ਇਕੱਠੀ ਮੀਟਿੰਗ ਹੋਵੇ ਤਾਂ ਇੱਕ ਜਿਹੜਾ ਮੈਸੇਜ ਜਾ ਸਕਦਾ ਆ ਪੂਰੇ ਫਿਲੌਰ ਹਲਕੇ ਵਿੱਚ, ਇਹ ਕਾਂਗਰਸ ਇਕੱਠੀ ਆ।
ਨਹੀਂ, ਕਾਂਗਰਸ ਵੈਸੇ ਵੀ ਇਕੱਠੀ, ਕਾਂਗਰਸ ਵਰਕਰਸ ਦੇ ਨਾਲ ਹੈ। ਜਦ ਕਾਂਗਰਸ ਦਾ ਵਰਕਰ ਇਕੱਠਾ ਹੈ ਤਾਂ ਕਾਂਗਰਸ ਇਕੱਠੀ ਹੈ।
ਨਹੀਂ, ਜਿਸ ਤਰ੍ਹਾਂ ਵੱਖਰੀਆਂ ਵੱਖਰੀਆਂ ਜੇ ਮੀਟਿੰਗਾਂ ਹੁੰਦੀਆਂ, ਉਹਦਾ ਪ੍ਰਭਾਵ ਗਲਤ ਹੋਊਗਾ?
ਦੇਖੋ, ਜਿਹਨੇ ਜਿਹੜੀ ਮੀਟਿੰਗ 'ਚ ਆਉਣਾ ਹੋਣਾ ਤਾਂ ਉਹ ਆ ਜਾਣਾ।